ਜਲੰਧਰ ਵਿਖੇ ਬੀਤੇ ਦਿਨੀ ਯੂਟਿਊਬਰ ਨਵਦੀਪ ਸਿੰਘ ਸੰਦੂਰ ਫਰੋਜ਼ਰ ਸੰਦੂ ਦੇ ਘਰ ਤੇ ਗੰਨੇਟ ਹਮਲਾ ਕਰਨ ਵਾਲੇ આરોપી ਦਾ ਜਲੰਧਰ ਦਿਹਾਤ ਪੁਲਿਸ ਵੱਲੋਂ ਐਨਕਾਊਂਟਰ ਕਰਨ ਦੀ ਸੂਚਨਾ ਮਿਲੀ ਹੈ ਇੱਥੇ ਦੱਸ ਦਈਏ ਦੀ ਰਾਤ ਪੁਲਿਸ ਉਕਤ ਯਮਨਾ ਨਗਰ ਤੋਂ ਗ੍ਰਿਫਤਾਰ ਕਰਕੇ ਲਿਆਈ ਸੀ ਤੇ ਜਦੋਂ ਪੁਲਿਸ ਅਸਲ ਰਿਕਵਰੀ ਕਰਨ ਲਈ ਗਈ ਤਾਂ ਦੋਸ਼ੀ ਨੇ ਪੁਲਿਸ ਤੇ ਫਾਇਰਿੰਗ ਕਰ ਦਿੱਤੀ ਹਾਲੇ ਕਿ ਜਲੰਧਰ ਦਿਹਾਤ ਪੁਲਿਸ ਵੱਲੋਂ ਹਜੇ ਤੱਕ ਕੋਈ ਵੀ ਬਿਆਨ ਜਾਰੀ ਨਹੀਂ ਕੀਤਾ ਗਿਆ ਮੌਕੇ ਤੋਂ ਮਿਲੀ ਜਾਣਕਾਰੀ ਅਨੁਸਾਰ ਗ੍ਰਿਫਤਾਰ ਕੀਤੇ ਗਏ આરોપી ਦੀ ਪਛਾਣ ਯਮਨਾ ਨਗਰ ਦੇ ਸ਼ਾਦੀਪੁਰ ਪਿੰਡ ਦੇ ਰਹਿਣ ਵਾਲੇ ਹਾਰਦਿਕ ਵਜਰੋਈ ਹੈ ਤੇ ਇਹ ਦੋਸ਼ੀ ਗੈਂਗਸਟਰ ਲਾਰਸ ਬਿਸ਼ਨੋਈ ਲਈ ਕੰਮ ਕਰਦਾ ਹੈ ਇਸ ਮੌਕੇ ਗੱਲਬਾਤ ਕਰਦਿਆਂ ਐਸਐਸਪੀ ਦਿਹਾਤੀ ਗੁਰਮੀਤ ਸਿੰਘ ਨੇ ਦੱਸਿਆ ਕਿ ਪੁਲਿਸ આરોપી ਪਾਸੋਂ ਹਥਿਆਰ ਤੇ ਗਰਨੇਟ ਬਰਾਮਦ ਕਰਨ ਵਿੱਚ ਜੁੱਟੀ ਹੋਈ ਹੈ ਉਨ੍ਹਾਂ ਦੱਸਿਆ ਕਿ ਪਾਕਿਸਤਾਨ ਵਿੱਚ ਬੈਠੇ ਸ਼ਹਾਯਦ ਪੱਟੀ ਦੇ ਕਹਿਨ ਤੇ ਹੀ ਦੋਸ਼ੀ ਨੇ ਵਾਰਦਾਤ ਨੂੰ ਅੰਜਾਮ ਦਿੱਤਾ ਸੀ ਤੇ ਪੱਟੀ ਹੀ ਆਤਕੀ ਗਰੁੱਪ ਨਾਲ ਮਿਲ ਕੇ ਪੰਜਾਬ ਵਿੱਚ ਵਾਰਦਾਤਾ ਕਰਵਾ ਰਿਹਾ ਹੈ। ਇਸ 16 ਤਰੀਕ ਨੂੰ ਥੱਲੇ ਜਿਹੜਾ ਰਾਹਪੁਰ ਨਵਦੀਪ ਜਿਹੜਾ ਡਾਕਟਰ ਰਾਜਰ ਸੰਧੂ ਹੈ ਉਹਦੇ ਘਰ ਇੱਕ ਗ੍ਰਨੇਡ ਲੋਬਿੰਗ ਹੋਈ ਸੀਗੀ। ਉਸ ਫਾਮਲੇ ਦੇ ਵਿੱਚ ਸਾਡੇ ਵੱਲੋਂ ਜਦੋਂ ਮੌਕੇ ਤੇ ਪੁੱਜ ਕੇ ਜਿਹੜੀ ਆਪਾਂ ਦੀ ਤਫ਼ਤੀਸ਼ ਕੀਤੀ ਉਦੇ ਵਿੱਚ ਸਾਡੀ ਤਤਤੀਸ਼ ਦੇ ਵਿੱਚ ਫਿਰ ਅਸੀਂ ਵੱਖਰੇ ਵੱਖਰੇ ਪਹਿਲੂਆਂ ਤੇ ਉਹਨੂੰ ਐਕਸਪਲੋਰ ਕੀਤਾ ਫਿਰ ਅਸੀਂ ਨੰਬਰ ਆਫ ਪਾਰਟੀਆਂ ਬਣਾਈ ਸਾਨੂੰ ਇੱਕ ਇੰਟੀਮੇਸ਼ਨ ਮਿਲੀ ਇਹਦੇ ਵਿੱਚ ਵੀ ਇੱਕ ਜਿਹੜਾ ਹਾਰਦਿਕ ਕੰਬੋਜ ਆ ਜਿਹੜਾ ਕਿ ਜਮਨਾ ਨਗਰ ਦਾ ਰਹਿਣ ਵਾਲਾ ਵੈ ਵੀ ਇਹਦੇ ਬਾਰੇ ਚੱਕ ਹੋਇਆ ਵੀ ਇਹ ਬੰਦਾ ਜਿਹੜਾ ਵਿੱਚ ਹੈ ਵੇ ਤਾਂ ਅਸੀਂ ਇਹਨੂੰ ਕੱਲ ਅਸੀਂ ਇਹਨੂੰ ਕਰੀਬ ਸ਼ਾਮ ਨੂੰ ਉੱਥੋਂ ਜਿਹੜਾ ਆਪਣੀਆਂ ਪਾਰਟੀਆਂ ਭੇਜੀਆਂ ਸੀਗੀਆਂ ਉਹਨੂੰ ਉੱਥੇ ਰੈਸਟ ਕੀਤਾ ਕਾਹਨੂੰ ਸੀ ਰੈਸਟ ਕੀਤਾ ਰੈਸਟ ਇਹਨੂੰ ਬੇਤਾ ਬੇਤਾ ਪਿੰਡ ਹੈ ਦਾ ਜਿਹੜਾ ਬੇਤਾ ਬिलासपुर ਦੇ ਵਿੱਚ ਜੀ ਤੇ ਜਮਨानगर ਤੋਂ ਕਰੀਬ ਥੋੜਾ ਦੂਰ ਹੈ ਸੋ ਉੱਥੇ ਹੀ ਕਰਕੇ ਇਹਨੂੰ ਫਿਰ ਉਹਦੀ ਪੁੱਛਗਿੱਛ ਕੀਤੀ ਤੇ ਉੱਥੇ ਜਿਹੜਾ ਇਹਨਾਂ ਐਕਸੈਪਟ ਕਰ ਲੈ ਜਿਹੜਾ ਗ੍ਰੇਡ ਲੋਬਿੰਗ ਦਾ ਜੀ ਤੇ ਇਹਦੇ ਵਿੱਚ ਇਹਦੇ ਜਿਹੜੇ ਸਾਰੀਆਂ ਇਹਦੀਆਂ ਲਾਈਨਾਂ ਆਫਿਸਟੀਆਂ ਸੀਗੀਆਂ ਜਿਹੜੀਆਂ ਜੁੜੀਆਂ ਫੋਰਨ ਸੀਗਾ ਜਿਹੜਾ ਪਾਕਿਸਤਾਨ ਦਾ ਜਿਹੜਾ ਇੱਕ ਸ਼ੇਬਾਜ਼ ਪੱਟੀ ਹੈ ਉਹ ਵੀ ਯੂਟਿਊਬਰ ਹੈ ਸੋ ਇਸ ਤਰ੍ਹਾਂ ਕਰਕੇ ਅੱਜ ਅਸੀਂ ਇਹਨੂੰ ਉੱਥੋਂ ਰੈਸਟ ਕਰਕੇ ਲਿਆਂਦਾ ਜੀ ਸਵੇਰੇ ਇਹਦੀ ਅਸੀਂ ਕੁਝ ਕਿਸਤੇ ਜਿਹੜਾ ਇੱਥੇ ਜਿਹੜਾ ਆਪਾਂ ਵੈਪਨ ਬਰਾਮਦ ਕਰਾਉਣਾ ਕਹਿੰਦੇ ਉੱਥੇ ਰੱਖਿਆ ਹੋਇਆ ਆਪਣਾ ਉਹਦੇ ਨਾਲ ਕੋਈ ਵੈਪਨ ਵੀ ਸੀਗਾ ਉਦੋਂ ਗਨੇਡ ਦੇ ਨਾਲ ਜੀ ਉਹ ਫਿਰ ਇੱਥੇ ਜਦੋਂ ਆ ਕੇ ਵੇਖਿਆ ਤੇ ਇਹਨਾਂ ਪੁਲਿਸ ਪਾਰਟੀ ਨੂੰ ਜਿਹਨੂੰ ਇਸ਼ਾਰਾ ਕੀਤਾ ਇੱਥੇ ਇਹਦੇ ਚੁੱਕਦੇ ਸਾਰੀ ਤੇ ਉਹ ਫਾਇਰ ਕਰਤਾ ਤੇ ਜਵਾਬੀ ਫਾਇਰ ਜਿਹੜਾ ਇਹਦੇ ਵਿੱਚ ਡਿਟੇਲੀਏਸ਼ਨ ਹੋਈ ਉਹਦੇ ਇਹਦੇ ਲਾਤੇ ਵਜ੍ਹਾ ਲੈਗ ਸ਼ਾਟ ਹੋਇਆ ਇਹਦੇ ਰਾਈਟ ਲੈਗ ਤੇ ਸੋ ਇਹ ਜਿਹੜੇ ਹਸਪੀਟਲ ਜਿਹੜਾ ਸਰ ਜਦ ਜਾਣਾ ਪਰ ਲੈ ਕੇ ਆਏ ਤੇ ਤਾਂ ਪੁਲਿਸ ਪਾਰਟੀ ਨਹੀਂ ਸੀ ਉਸਕੇ ਸਾਥ ਕਿੰਨੇ ਲੋਕ ਤੇ ਉਸਕੇ ਸਾਥ ਪੁਲਿਸ ਪਾਰਟੀ ਆਪਣੇ ਸੀਗੇ ਮੁਲਾਜ਼ਮ ਕਿੰਨੇ ਮੁਲਾਜ਼ਮ ਮਤਲਬ ਆਪਣੇ ਨਾਲ ਦਾਦਾ ਸਪਰ ਮੁਲਾਜ਼ਮ ਸੀ ਕਿੰਨੇ 12 ਮੁਲਾਜ਼ਮਾਂ ਕੋ ਉਸਨੇ ਚਕਮਾ ਦੇ ਕੇ ਪਿਸਤੌਲ ਉਠਾ ਲਿਆ ਸਰ ਫੜੇ ਹੱਥੇ ਨੂੰ ਪਤਾ ਨਹੀਂ ਪਤਾ ਹੀ ਨਾ ਕਿੱਥੇ ਸੀ ਉਸਨੇ ਬਤਾਇਆ ਜਾਂ ਪਰ ਆਪਨੇ ਬਤਾਇਆ ਕਿ ਵਾਹਾਂ ਪਰ ਪਿਸਟਲ ਪੜਾ ਹੈ ਤੇ ਮੁਲਾਜ਼ਮ ਕੋ ਉਠਾਣਾ ਚਾਹੀਏ ਤਾਂ ਕਿ ਉਹ ਕ੍ਰਿਮੀਨਲ ਉਠਾਏਗਾ ਨਹੀਂ ਉਹ ਕ੍ਰਿਮੀਨਲ ਦਾ ਉਹਦਾ ਹੱਥ ਪੈ ਗਿਆ ਨਾ ਉੱਥੇ ਤੋ ਇਸ ਕਰਕੇ ਜਿਹੜਾ ਉਹਨੂੰ ਹੌਸਪੀਟਲ ਦਰਜ ਕਰਾਇਆ ਸਾਡੇ ਵੱਲੋਂ ਜੀ ਉਹਦੇ ਉਹਦੇ ਲੈਗ ਸ਼ਾਟ ਤੇ ਲੱਗੀ ਇੱਕ ਇੱਕ ਫਾਇਰ ਉਧਰ ਹੋਇਆ ਇੱਕ ਇਧਰ ਹੋਇਆ ਸਰ ਐਸੇ ਕੈਸੇ ਹੁੰਦਾ ਹੈ ਕਿ ਹਰ ਬਾਰ ਜੋ ਇਨਕਾਊਂਟਰ ਹੁੰਦਾ ਹੈ ਉਸਕੇ ਲੈਗ ਸ਼ਾਟ ਪਰ ਹੀ ਜੋ ਚੋਟ ਲੱਗਦੀ ਨਹੀਂ ਨਹੀਂ ਵੇਖੋ ਤੇ ਇਹ ਸਾਹਮਣੇ ਆ ਤੁਹਾਡੇ ਸਾਰਾ ਦੇ ਲੈਗ ਸ਼ੋ ਬੰਦਾ ਹੁਣ ਐਡਮਿਟ ਗਵਰੀ ਕੀ ਕੀ ਗਵਰੀ ਇਹਦਾ 32 ਬੋਰ ਜਿਹੜਾ ਪਿਸਟਲ ਹੋਇਆ ਵਾ ਉਹਦੀਆਂ ਹਾਂ ਇਹਦੀਆਂ ਜਿਹੜਾ ਤੱਕ ਉਹਨੂੰ ਹੁਣ ਫੋਰੈਂਸਿਕ ਸਪੈਕਟ ਆਏ ਸੀ ਉਹਨਾਂ ਨੇ ਕੱਢ ਕੋ ਦਾ ਮੈਗਜ਼ੀਨ ਜਿਹੜਾ ਚੈੱਕ ਕਰਨਾ ਸਰ ਜੀ ਪਾਕਿਸਤਾਨ ਨਾਲ ਕੀ ਲੈਣ ਦੇਣ ਪਾਕਿਸਤਾਨ ਦਾ ਇਹਦਾ ਜਿਹੜਾ ਜਿਹੜਾ ਉਧਰ ਦਾ ਸ਼ਬਾਜ਼ ਸ਼ਬਾਜ਼ ਪੱਟੀ ਸੀਗਾ ਸ਼ਾਹਜਾਦ ਪੱਟੀ ਉਹ ਯੂਟਿਊਬਰ ਹੈ ਤੇ ਉਹ ਹੁਣ ਇਹੀ ਆਪਣੇ ਜਿਹੜੇ ਟੈਰਰਿਸਟ ਗਰੁੱਪ ਨਾਲ ਇਲਾਕੇ ਤੇ ਇਧਰ ਜੂਥ ਨੂੰ ਜਿਹੜਾ ਵਰਗਲਾ ਕੇ ਤੇ ਕੰਮ ਕਰ ਰਿਹਾ ਅਸਿਸੂ ਸਾਹਿਬ ਤੁਸੀਂ ਲਗਾਤਾਰ ਬਾਰ-ਬਾਰ ਕਹਿ ਰਹੇ ਯੂਟਿਊਬਰ ਹੈ ਸ਼ਾਹਜਾਦ ਪੱਟੀ ਪਰ ਬਾਬਾ ਸਦੀਕੀ ਕਾਂਡ ਦੇ ਵਿੱਚ ਇਹੀ ਇਸੇ ਸ਼ਖਸ ਨੇ ਦੇਖੋ ਇਕਬਾਲਿਆ ਕੀਤਾ ਸੀਗਾ ਵੀ ਉਹ ਹਮਲਾ ਸੀ ਕਰਵਾਇਆ ਦੇਖੋ ਯੂਟਿਊਬਰ ਵੀ ਹੈ ਨਾਲੇ ਯੂਟਿਊਬਰ ਟਰਨ ਟੈਰਰਿਸਟ ਜਿਹੜਾ ਹੁਣ ਇਹਦਾ ਸਾਰੇ ਗੈਂਗਸਟਰ ਟੈਰਰਿਸਟ ਨਾਲ ਇਹਦਾ ਇੱਕੋ ਹੀ ਇੱਕੋ ਹੀ ਲਿੰਕ ਹੁਣ ਇਹੀ ਕੰਮ ਕਰਾਉਂਦੇ ਆ ਤੇ ਗ੍ਰਨੇਡ ਵੀ ਬ੍ਰੰਧ ਹੋਇਆ ਕੋਈ ਗ੍ਰਨੇਡ ਵਗੈਰਾ ਵੀ ਮਿਲ ਤੈ ਗ੍ਰਨੇਡ ੱਤੇ ਨਾਲ ਕੋਈ ਬ੍ਰੰਧ ਨਹੀਂ ਉਹੀ ਵਸੀਗਾ ਉਦੋਂ ਸੁੱਟ ਕੇ ਜਿਹੜੇ ਇਹਦੇ ਚ ਵੇਖੋ ਜਿਹੜੇ ਦੋ ਜਣੇ ਆਏ ਸੀਗੇ ਦੂਜੇ ਬਾਰੇ ਅਜੇ ਤੱਕ ਕੋਈ ਕਲੀਅਰ ਨਹੀਂ ਇੰਡੀਕੇਸ਼ਨ ਹੋ ਰਹੀ ਉਹਦੇ ਬਾਰੇ ਅਸੀਂ ਇਹਨੂੰ ਪੁੱਛਗਿਛ ਕਰ ਰਹੇ ਆਂ ਉਹ ਵੀ ਇਹੀ ਜਲਦੀ ਜਿਹੜਾ ਉਹਨੂੰ ਜਿਹੜਾ ਆਪਾਂ ਗ੍ਰਿਫਤਾਰ ਕਰ ਲਾਂਗੇ। ਇਹ ਇੱਕ ਦੀ ਗੈਂਗ ਨਾਲ ਰਿਲੇਟਡ ਸੀਗਾ ਲਾਰੈਂਸ ਨਾਲ ਰਿਲੇਟਡ ਕਹਿੰਦੇ ਕਿ ਸ਼ਾਜਾਦ ਦੇ ਨਾਲ ਲਾਰੈਂਸ ਦੇ। ਵਿਖੋ ਜਿਹੜਾ ਇਹ ਸ਼ਾਜਾਦ ਹੋਣ ਤੇ ਇਹ ਇੱਕ ਸ਼ਾਜਾਦ ਪੱਟੀ ਸੀਗੀ ਇੱਕ ਇਹਦਾ ਜੀਸ਼ਨ ਜਿਹੜਾ ਅਖਤਰ ਸੀਗਾ ਇੱਥੇ ਸ਼ਾਹ ਅਖਤਰ ਜਿਹੜਾ ਸ਼ੰਕਰਪਟ ਦਾ। ਇਹਨਾਂ ਦੇ ਨਾਲ ਸੀਗਾ ਇਹ ਗ੍ਰਨੇਡ ਸਿਕਲ ਜਾਂ ਕਿੰਨੇ ਬੰਦੇ ਕਿੰਨੇ ਬੰਦੇ ਸੀਗੇ? ਇਹ ਦੋ ਬੰਦੇ ਸੀਗੇ ਇੱਕ ਜਿਹੜਾ ਹੋਰ ਮੁੰਡਾ ਵਾ ਜਿਹੜਾ ਮੋਟਰਸਾਈਕਲ ਵੀ ਸੀਗਾ ਉਹ ਬੰਦੇ ਦਾ ਅਜੇ ਤੱਕ ਕੋਈ ਇਹਨੂੰ ਵੀ ਨਹੀਂ ਪਤਾ ਐਕਚੁਅਲੀ ਕੀ ਨਾਮ ਉਹਦਾ। ਤੇ ਸਰ ਇਹਨੇ ਕਿਉਂ ਨਹੀਂ ਫਟਿਆ ਉਸ ਦਿਨ ਗ੍ਰਨੇਡ ਕਿਉ ਟੁੱਟ ਗਈ ਕੀ ਚੱਕਰ ਪਿਆ ਸੁਭਾ ਦੇਖੋ ਉਹ ਇੱਕ ਤੇ ਪੁੱਛ ਕੇ ਚੱਲਦੀਏ ਤੋਂ ਜਿਹੜੇ ਇਹਨੂੰ ਪੈਸੇ ਲਿਓਰ ਤੇ ਕਰਦੇ ਹੀ ਹੈ ਪੈਸੇ ਦੇ ਗਏ ਨੂੰ ਵੀ ਉਹਨਾਂ ਨੇ ਕਰੀਬ 25000 ਰੁਪਏ ਦਿੱਤਾ ਸੀਗਾ ਇਹਦੇ ਕਾਊਂਟਾਂ ਵਗੈਰਾ ਚ ਪਾਇਆ ਉਹ ਅਸੀਂ ਸਾਰਾ ਟ੍ਰੇਸ ਕਰ ਲਿਆ ਸੀ ਅੱਛਾ ਇੱਕ ਚੀਜ਼ ਕਲੀਅਰ ਕਰ ਦੋ ਰੋਜ਼ਰ ਸੰਦੂ ਸ਼ਾਹਜਾਦ ਪੱਟੀ ਤੇ ਜਸ਼ਾ ਲਖਤਰ ਇਹਨਾਂ ਦੇ ਆਪਸ ਵਿੱਚ ਕੋਈ ਲਿੰਕ ਹੈਗੇ ਨੇ ਦੇਖੋ ਇਹ ਯੂਟਿਊਬਰ ਹੋਣ ਦੇ ਨਾਤੇ ਇੱਕ ਦੂਜੇ ਨਾਲ ਇੱਕ ਗੇਮ ਖੇਡਦੇ ਆ ਗੇਮ ਖੇਡਦੇ ਇੱਕ ਦੂਜੇ ਨਾਲ ਇਸ ਉਹ ਸਿੰਗਲ ਨਾਲ ਵੀ ਚੈੱਕ ਕੀਤਾ ਜਾਊਗਾ ਹਾਂ ਉਹ ਵੀ ਸਾਰਾ ਹੁਣ ਵੇਖੋ ਸਾਡੇ ਕੋਲ ਇਨਵੈਸਟੀਗੇਸ਼ਨ ਹੈ ਅਸੀਂ ਇਹਦੇ ਵਿੱਚ ਸਪੈਸ਼ਲ ਇਨਵੈਸਟੀਗੇਸ਼ਨ ਦੋਸ਼ੀ ਦਾ ਨਾਮ ਕੀ ਹੈ ਜਿਹੜਾ ਤੁਸੀਂ ਲੈ ਗਏ ਦੋਸ਼ੀ ਦਾ ਨਾਮ ਇਹਦਾ ਹਰਦੀਪ ਕੰਬੋਜ ਤੇ ਇਹਦੇ ਬੈਕਗ੍ਰਾਉਂਡ ਕੀ ਹੈ ਇਹਦੀ ਫੈਮਿਲੀ ਚ ਕੌਣ ਕੌਣ ਹੈ ਫੈਮਿਲੀ ਬੈਕਗ੍ਰਾਉਂਡ ਇਹਦੇ ਪੇਰੈਂਟਸ ਹੈ ਵਾ ਪੇਰੈਂਟਸ ਇਹਦੇ ਉੱਥੇ ਬਾਕੀ ਖੇਤੀਬਾੜੀ ਦਾ ਕੰਮ ਕਰ ਕਰਦੇ ਹੁੰਦੇ ਤੇ ਇਹਦੇ ਕੋਈ ਪੁਰਾਣੇ ਮਾਮਲੇ ਕੋਈ ਦਰਜ ਪੁਰਾਣੇ ਮਾਮਲੇ ਕੋਈ ਦਰਜ ਨਹੀਂ ਹੈ ਕਿਸੇ ਮਜ਼ਦੂਰ ਨੂੰ ਕੋਈ ਝੋਟ ਆਈ ਹੋ ਨਹੀਂ ਮਜ਼ਦੂਰ ਨੂੰ ਉਮਰ ਕਿੰਨੀ ਨ